Option chain ਬਾਰੇ ਅੱਜ ਆਪਾਂ ਗੱਲ ਕਰਾਂਗੇ। Option Chain ਦੇਖੋ, Option Chain ਦਾ ਜਿਹੜਾ O I data ਹੁੰਦਾ ਹੈ ਤੇ ਜਿਹੜਾ ਦੇਖੋ ਚੇਂਜ O I data ਹੁੰਦਾ ਹੈ ਕਾਲ ਤੇ ਪੁੱਟ ਦਾ, ਇਹਦੇ ਨਾਲ ਆਪਾਂ ਨੂੰ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਮਿਲ ਜਾਂਦਾ ਹੈ। ਹੁਣ ਆਪਾਂ ਸਾਰਿਆਂ ਨੂੰ ਪਤਾ ਹੈ ਸਪੋਰਟ ਤੋਂ ਕੀ ਕਰਨਾ ਹੁੰਦਾ, ਮਾਰਕੀਟ ਉੱਤੇ ਜਾ ਸਕਦੀ ਹੈ ਤੇ ਰੈਜ਼ਿਸਟੈਂਸ ਤੋਂ ਮਾਰਕੀਟ ਥੱਲੇ ਆ ਸਕਦੀ ਹੈ। ਸੋ ਮਜ਼ਬੂਤ ਸਪੋਰਟ, ਮਜ਼ਬੂਤ ਰੈਜ਼ਿਸਟੈਂਸ ਆਪਾਂ ਨੂੰ ਮਿਲ ਜਾਂਦਾ Option Chain ਦਾ O I data ਦੇਖਣ ਦੇ ਨਾਲ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਮਝਾਂਗੇ ਕਿ ਜਿਹੜਾ ਦੇਖੋ O I data ਹੁੰਦਾ ਹੈ ਇਹ ਆਪਾਂ ਕਿਵੇਂ ਦੇਖਣਾ ਤੇ ਇਹ ਪੂਰਾ ਕਨਸੈਪਟ ਹੈ ਜਿਹੜਾ ਆਪਾਂ ਸਮਝਾਂਗੇ, ਇਹਨੂੰ ਸਿੱਖਾਂਗੇ। ਸੋ ਇਸ ਕਰਕੇ ਦੇਖੋ ਵੀਡੀਓ ਬਹੁਤ ਇੰਪੋਰਟੈਂਟ ਆ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਣਾ। ਤੇ ਬਾਕੀ ਦੇਖੋ ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਕਿ ਮੈਂ ਪਰਸਨਲੀ ਕਦੇ ਵੀ Option Chain ਦਾ O I data ਇਸਤੇਮਾਲ ਨਹੀਂ ਕੀਤਾ ਆਪਣੇ ਐਨਾਲਿਸਿਸ ਲਈ ਕਦੇ ਲਈ, ਤੇ ਕਿਉਂ ਨਹੀਂ ਕੀਤਾ ਉਹਦੇ ਬਾਰੇ ਦੇਖੋ ਇੱਕ ਵੀਡੀਓ ਆਊਗੀ ਸ਼ਨੀਵਾਰ ਨੂੰ, ਉਸ ਵੀਡੀਓ ਦੇ ਵਿੱਚ ਆਪਾਂ ਐਕਸਪਲੇਨ ਕਰਾਂਗੇ। ਸੋ ਫਿਲਹਾਲ ਆਪਾਂ ਗੱਲ ਕਰਦੇ ਹਾਂ, ਸਮਝਦੇ ਹਾਂ ਇਹਨੂੰ। ਸੋ ਦੇਖੋ ਇਹਦੇ ਵਿੱਚ ਸਭ ਤੋਂ ਪਹਿਲੀ ਚੀਜ਼ ਦੇਖੋ, ਦੋ ਚੀਜ਼ਾਂ ਮਾਰਕੀਟ ਦੇ ਵਿੱਚ, ਇੱਕ ਆਪਸ਼ਨ ਬਾਇਰ ਆ ਤੇ ਇੱਕ ਆਪਸ਼ਨ ਸੈਲਰ ਆ, ਠੀਕ ਹੈ। ਹੁਣ ਆਪਸ਼ਨ ਬਾਇਰ ਜਦੋਂ ਕਾਲ ਬਾਏ ਕਰਦਾ ਹੈ, ਮਾਰਕੀਟ ਉੱਤੇ ਜਾਣ ਤੇ ਉਹਨੂੰ ਫਾਇਦਾ ਹੁੰਦਾ ਹੈ, ਤੇ ਦੇਖੋ ਜਦੋਂ ਆਪਸ਼ਨ ਸੈਲਰ ਕਾਲ ਨੂੰ ਸੈੱਲ ਕਰਦਾ ਹੈ ਉਦੋਂ ਮਾਰਕੀਟ ਥੱਲੇ ਜਾਣ ਤੇ ਉਹਨੂੰ ਫਾਇਦਾ ਹੁੰਦਾ ਹੈ। ਆਪਸ਼ਨ ਬਾਇਰ ਜਦੋਂ ਦੇਖੋ ਪੁੱਟ ਨੂੰ ਬਾਏ ਕਰਦਾ ਹੈ ਉਦੋਂ ਥੱਲੇ ਜਾਣ ਤੇ ਉਹਨੂੰ ਫਾਇਦਾ ਹੁੰਦਾ ਹੈ, ਤੇ ਆਪਸ਼ਨ ਸੈਲਰ ਜਦੋਂ ਪੁੱਟ ਨੂੰ ਸੈੱਲ ਕਰਦਾ ਉਦੋਂ ਉਹਨੂੰ ਉੱਤੇ ਜਾਣ ਤੇ ਫਾਇਦਾ ਹੁੰਦਾ ਹੈ। ਸੋ ਦੋਨਾਂ ਦੀ ਜਿਹੜੀ ਡਾਇਰੈਕਸ਼ਨ ਹੈ ਅਲੱਗ-ਅਲੱਗ ਆ, ਦੋਨਾਂ ਦੀ ਅਲੱਗ-ਅਲੱਗ ਆ। ਤੇ ਮਾਰਕੀਟ ਦੇ ਵਿੱਚ ਜਦੋਂ ਦੇਖੋ ਉੱਤੇ ਵਾਸਤੇ ਪੈਸਾ ਲੱਗਦਾ ਜ਼ਿਆਦਾ ਉਦੋਂ ਉੱਤੇ ਜਾਂਦੀ ਆ, ਜਦੋਂ ਥੱਲੇ ਵਾਸਤੇ ਪੈਸਾ ਲੱਗਦਾ ਜ਼ਿਆਦਾ ਉਦੋਂ ਥੱਲੇ ਜਾਂਦੀ ਆ। ਸੋ ਲੋਕਾਂ ਦੇ ਪੈਸਾ ਲੱਗਣ ਦੇ ਨਾਲ ਮਾਰਕੀਟ ਉੱਤੇ ਜਾਂ ਫਿਰ ਥੱਲੇ ਜਾਣ ਡਈ ਆ, ਆਪਣੇ ਆਪ ਮਾਰਕੀਟ ਹਿੱਲ ਨਹੀਂ ਸਕਦੀ। ਜਿਵੇਂ ਦੇਖੋ ਇੱਕ ਗੱਡੀ ਆ, ਤੇਲ ਤੋਂ ਬਿਨਾਂ ਅੱਗੇ ਪਿੱਛੇ ਨਹੀਂ ਹੋ ਸਕਦੀ, ਉਸੇ ਤਰ੍ਹਾਂ ਮਾਰਕੀਟ ਪੈਸੇ ਤੋਂ ਬਿਨਾਂ ਨਾ ਉੱਤੇ ਜਾ ਸਕਦੀ ਨਾ ਥੱਲੇ ਜਾ ਸਕਦੀ। ਸੋ ਪੈਸੇ ਦੇ ਨਾਲ ਹੀ ਮਾਰਕੀਟ ਉੱਤੇ ਜਾਂਦੀ ਹੈ, ਪੈਸੇ ਦੇ ਨਾਲ ਹੀ ਮਾਰਕੀਟ ਥੱਲੇ ਆਉਂਦੀ ਆ। ਜੇ ਪੈਸਾ ਉੱਤੇ ਵਾਸਤੇ ਜ਼ਿਆਦਾ ਲੱਗਾ ਫਿਰ ਉੱਤੇ ਜਾਊਗੀ, ਜੇ ਥੱਲੇ ਵਾਸਤੇ ਜ਼ਿਆਦਾ ਲੱਗਾ ਫਿਰ ਥੱਲੇ ਜਾਊਗੀ। ਇਹ ਕਲੀਅਰ ਹੋ ਗਿਆ ਕਨਸੈਪਟ। ਹੁਣ ਦੇਖੋ ਮੰਨ ਲਓ ਇੱਥੇ ਆਪਣਾ ਪੰਜੀ ਪੰਜ ਸੌ ਪੰਜੀ ਪੰਜ ਸੌ ਤੇ ਮਾਰਕੀਟ ਨੇ ਮੰਨ ਲਓ ਪੰਜੀ ਪੰਜ ਸੌ ਦੇ ਲਾਗੇ ਬੰਦ ਕੀਤਾ ਸੀ ਆਪਣਾ, ਤੁਸੀਂ ਲਾ ਲਓ ਕਿ ਪੰਜੀ ਹਜ਼ਾਰ ਚਾਰ ਸੌ ਪਚਾਨਵੇਂ ਤੇ ਮਾਰਕੀਟ ਬੰਦ ਹੋਈ ਹੈ, ਠੀਕ ਹੈ, ਪੰਜੀ ਹਜ਼ਾਰ ਚਾਰ ਸੌ ਪਚਾਨਵੇਂ ਤੇ ਮਾਰਕੀਟ ਬੰਦ ਹੋਈ ਹੈ। ਸੋ ਹੁਣ ਦੇਖੋ ਪੰਜੀ ਪੰਜ ਸੌ ਆ ਜਿਹੜਾ, ਹੁਣ ਇੱਥੇ ਆਪਾਂ ਦੇਖਿਆ Option Chain ਦੇ ਵਿੱਚ O I data ਦੇਖਿਆ ਕਿ ਪੰਜੀ ਪੰਜ ਸੌ ਤੇ ਸਭ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਇੱਥੇ ਕਾਲ ਸੈੱਲ ਕੀਤਾ ਗਿਆ ਪੰਜੀ ਪੰਜ ਸੌ ਤੇ। ਸੋ ਪੰਜੀ ਪੰਜ ਸੌ ਆਪਣਾ ਕੀ ਹੋ ਗਿਆ? ਰੈਜ਼ਿਸਟੈਂਸ ਹੋ ਗਿਆ। ਹੁਣ ਸਭ ਤੋਂ ਜ਼ਿਆਦਾ ਇੱਥੇ ਕਾਲ ਸੈੱਲ ਕੀਤਾ ਗਿਆ ਵੱਡੀ ਮਾਤਰਾ ਦੇ ਵਿੱਚ, ਤੇ ਮਾਰਕੀਟ ਕੀ ਕਰ ਸਕਦੀ ਹੈ? ਮਾਰਕੀਟ ਥੱਲੇ ਜਾ ਸਕਦੀ ਹੈ, ਕਿਉਂਕਿ ਦੇਖੋ ਜਿਨ੍ਹਾਂ ਨੇ ਕਾਲ ਸੈੱਲ ਕੀਤਾ ਹੈ ਉਹਨਾਂ ਨੇ ਮਾਰਕੀਟ ਨੂੰ ਥੱਲੇ ਭੇਜਣ ਵਾਸਤੇ ਕੀਤਾ ਹੈ, ਥੱਲੇ ਜਾਊਗੀ ਤਾਂ ਹੀ ਉਹਨਾਂ ਦਾ ਫਾਇਦਾ ਹੋਣਾ। ਸੋ ਪੰਜੀ ਪੰਜ ਸੌ ਤੇ ਸਭ ਤੋਂ ਜ਼ਿਆਦਾ ਕਾਲ ਸੈੱਲ ਕੀਤਾ ਗਿਆ, ਸੋ ਇਸ ਕਰਕੇ ਪੰਜੀ ਪੰਜ ਸੌ ਆਪਣੇ ਵਾਸਤੇ ਬਣ ਗਿਆ ਇੱਕ ਰੈਜ਼ਿਸਟੈਂਸ। ਹੁਣ ਦੂਜੇ ਪਾਸੇ ਦੇਖੋ ਪੰਜੀ ਤਿੰਨ ਸੌ, ਪੰਜੀ ਤਿੰਨ ਸੌ ਤੇ ਆਪਾਂ Option Chain ਦੇ ਵਿੱਚ ਦੇਖਿਆ ਕਿ ਇੱਥੇ ਸਭ ਤੋਂ ਜ਼ਿਆਦਾ ਪੁੱਟ ਸੈੱਲ ਕੀਤਾ ਗਿਆ। ਸੋ ਪੁੱਟ ਵਾਲੇ ਨੂੰ ਕਿਵੇਂ ਫਾਇਦਾ ਹੁੰਦਾ? ਜੇ ਮਾਰਕੀਟ ਉੱਤੇ ਜਾਊਗੀ ਫਿਰ ਫਾਇਦਾ ਹੋਊਗਾ। ਸੋ ਪੰਜੀ ਤਿੰਨ ਸੌ ਤੇ ਸਭ ਤੋਂ ਜ਼ਿਆਦਾ ਜੇ ਪੁੱਟ ਸੈੱਲ ਕੀਤਾ ਗਿਆ ਹੈ, ਇਹਦਾ ਮਤਲਬ ਪੰਜੀ ਤਿੰਨ ਸੌ ਤੋਂ ਮਾਰਕੀਟ ਦੇ ਉੱਤੇ ਜਾਣ ਦੇ ਚਾਂਸ ਜ਼ਿਆਦਾ ਹੈ ਤੇ ਪੰਜੀ ਪੰਜ ਸੌ ਤੋਂ ਥੱਲੇ ਜਾਣ ਦੇ ਚਾਂਸ ਜ਼ਿਆਦਾ ਹੈ। ਸੋ ਆਪਾਂ ਨੂੰ ਸਪੋਰਟ ਤੇ ਰੈਜ਼ਿਸਟੈਂਸ ਮਿਲ ਗਏ। ਹੁਣ ਦੇਖੋ ਪੰਜੀ ਤਿੰਨ ਸੌ ਤੋਂ ਥੱਲੇ ਜਾਣਾ ਮੁਸ਼ਕਿਲ ਆ ਤੇ ਪੰਜੀ ਪੰਜ ਸੌ ਤੋਂ ਉੱਤੇ ਜਾਣਾ ਮੁਸ਼ਕਿਲ ਹੈ ਮਾਰਕੀਟ ਵਾਸਤੇ। ਇਹ ਚੀਜ਼ਾਂ ਦੇਖੋ ਕਲੀਅਰ ਹੋ ਗਈਆਂ। ਹੁਣ ਦੇਖੋ Option Chain ਦੇ ਵਿੱਚ ਆਪਾਂ ਜਿਹੜਾ ਡੇਟਾ ਦੇਖਿਆ ਉਹਦੇ ਵਿੱਚ ਆਪਾਂ ਇਹ ਦੇਖਿਆ, ਮਾਤਰਾ ਦੇਖੀ ਕਿ ਦੇਖੋ ਕਾਲ ਦੇ ਵਿੱਚ ਕਿੰਨੇ ਲੋਕਾਂ ਨੇ, ਕਿੰਨੀ ਕੁਆਂਟੀਟੀ ਦੇ ਵਿੱਚ ਕਾਲ ਸੈੱਲ ਕੀਤੀ ਗਈ ਹੈ। ਸੋ ਆਪਾਂ ਦੇਖੀ ਕੁਆਂਟੀਟੀ ਇੱਕ ਲੱਖ, ਠੀਕ ਹੈ। ਹੁਣ ਥੱਲੇ ਆਪਾਂ ਦੇਖੀ ਪੁੱਟ ਵਾਲੀ ਦੇ ਵਿੱਚ, ਇੱਥੇ ਆਪਾਂ ਦੇਖੀ ਇੱਕ ਲੱਖ ਦੋ ਹਜ਼ਾਰ, ਠੀਕ ਹੈ। ਇਹ ਆਪਾਂ ਦੇਖ ਲਈ ਕਾਲ ਓ ਆਈ ਤੇ ਪੁੱਟ ਓ ਆਈ ਦੇ ਵਿੱਚ। ਹੁਣ ਇਸ ਤੋਂ ਅੱਗੇ ਹੁੰਦਾ ਚੇਂਜ ਓ ਆਈ ਕਾਲ ਦਾ ਤੇ ਚੇਂਜ ਓ ਆਈ ਪੁੱਟ ਦਾ। ਹੁਣ ਦੇਖੋ ਜਿਹੜੀ ਆ ਆਪਾਂ ਦੇਖੀ ਆ, ਮਾਤਰਾ ਦੇਖੀ, ਕੁਆਂਟੀਟੀ ਦੇਖੀ ਆ, ਇਹ ਆਪਾਂ ਦੇਖੀ ਕਾਲ ਤੇ ਪੁੱਟ ਓ ਆਈ ਦੇ ਵਿੱਚ। ਹੁਣ ਚੇਂਜ ਦਾ ਮਤਲਬ ਇਹ ਹੈ ਕਿ ਬਦਲਦੀ ਰਹਿੰਦੀ ਹੈ ਜਿਹੜੀ। ਦੇਖੋ ਜੇ ਇੱਕ ਲੱਖ ਆ ਤੇ ਇੱਕ ਲੱਖ ਤੋਂ ਘੱਟ ਵੀ ਸਕਦੀ, ਵੱਧ ਵੀ ਸਕਦੀ ਹੈ। ਤੇ ਜੇ ਦੇਖੋ ਆ ਇੱਕ ਲੱਖ ਦੋ ਹਜ਼ਾਰ ਹੈ ਤੇ ਇਸ ਤੋਂ ਵੱਧ ਵੀ ਸਕਦੀ, ਘੱਟ ਵੀ ਸਕਦੀ ਹੈ। ਉਹ ਆਪਾਂ ਨੂੰ ਕਿਵੇਂ ਪਤਾ ਲੱਗੂਗਾ, ਤਾਜ਼ਾ ਕਿਵੇਂ ਪਤਾ ਲੱਗੂਗਾ? ਉਹ ਆਪਾਂ ਨੂੰ ਪਤਾ ਲੱਗੂਗਾ ਚੇਂਜ ਓ ਆਈ ਤੋਂ। ਸੋ ਇਹ ਜਿਹੜੀ ਚੀਜ਼ ਹੈ ਇਹ ਰੀਫਰੈਸ਼ ਹੁੰਦੀ ਰਹਿੰਦੀ ਹੈ, ਹਰ ਤਿੰਨ ਮਿੰਟ ਬਾਅਦ ਰੀਫਰੈਸ਼ ਹੁੰਦੀ ਹੈ। ਸੋ ਇਹਦੇ ਵਿੱਚ ਆਪਾਂ ਨੂੰ ਮਾਤਰਾ ਪਤਾ ਲੱਗਦੀ ਰਹਿੰਦੀ ਹੈ ਕਿ ਕਿੰਨੇ ਹੋਰ ਐਡ ਹੋਏ ਆ। ਜਿਸ ਤਰ੍ਹਾਂ ਉਦਾਹਰਨ ਦੇ ਤੌਰ ਤੇ ਮੰਨ ਲਓ ਕਾਲ ਵਾਲੀ ਸਾਈਡ ਤੇ ਚੌਵੀ ਹਜ਼ਾਰ, ਚੌਵੀ ਸੌ, ਮੰਨ ਲਓ ਚੌਵੀ ਸੌ ਲੋਕ ਹੋਰ ਐਡ ਹੋ ਗਏ। ਸੋ ਕਿੰਨਾ ਹੋ ਗਿਆ ਦੇਖੋ ਇੱਕ ਲੱਖ ਚੌਵੀ ਹਜ਼ਾਰ ਹੋ ਗਿਆ। ਉਸੇ ਤਰ੍ਹਾਂ ਆਪਾਂ ਦੇਖਿਆ ਪੁੱਟ ਵਾਲੀ ਸਾਈਡ ਤੇ ਜਿਹੜਾ ਡੇਟਾ ਆਪਾਂ ਦੇਖਣ ਡਏ ਸੀ ਇੱਕ ਲੱਖ ਦੋ ਹਜ਼ਾਰ ਸੀ। ਸੋ ਇਹਦੇ ਵਿੱਚ ਆਪਾਂ ਦੇਖਿਆ ਤਿੰਨ ਹਜ਼ਾਰ ਹੋਰ ਐਡ ਹੋ ਗਏ। ਸੋ ਇਹ ਕਿੰਨਾ ਹੋ ਗਿਆ ਆਪਣਾ ਇੱਕ ਲੱਖ ਪੰਜ ਹਜ਼ਾਰ ਹੋ ਗਿਆ। ਸੋ ਇਹ ਆਪਾਂ ਨੂੰ ਕਿਵੇਂ ਪਤਾ ਲੱਗਾ? ਚੇਂਜ ਓ ਆਈ ਤੋਂ ਪਤਾ ਲੱਗਾ। ਸੋ ਇੱਥੋਂ ਦੇਖੋ ਸਾਰੀਆਂ ਚੀਜ਼ਾਂ ਤੁਹਾਡੇ ਵਾਸਤੇ ਕਲੀਅਰ ਹੋ ਗਈਆਂ। ਹੁਣ ਆਪਾਂ nifty ਦੇ ਚਾਰਟ ਤੇ ਜਾ ਕੇ ਸਮਝਦੇ ਹਾਂ ਤੇ nifty ਦੇ ਚਾਰਟ ਦੇ ਨਾਲ ਨਾਲ nifty ਦੀ ਜਿਹੜੀ Option Chain ਹੈ ਉਹਨੂੰ ਦੇਖ ਕੇ ਆਪਾਂ ਚੀਜ਼ਾਂ ਨੂੰ ਕਲੀਅਰ ਕਰਦੇ ਹਾਂ।
ਸੋ ਦੇਖੋ ਹੁਣ ਧਿਆਨ ਨਾਲ, ਆਹ ਆਪਣਾ ਦੇਖੋ nifty ਦਾ ਚਾਰਟ ਆ ਤੇ ਇੱਧਰ ਦੇਖੋ ਆਪਣੇ nifty ਦੀ Option Chain ਆ। ਹੁਣ Option Chain ਦੇ ਵਿੱਚ ਦੇਖੋ ਜਿਹੜੀ ਕਾਲ ਆ ਇਹ ਆਪਣੇ ਵਾਸਤੇ ਆਪਾਂ ਨੂੰ ਰੈਜ਼ਿਸਟੈਂਸ ਲੱਭ ਕੇ ਦਊਗੀ, ਜਿਹੜੀ ਦੇਖੋ ਪੁੱਟ ਆ ਉਹ ਆਪਾਂ ਨੂੰ ਸਪੋਰਟ ਲੱਭ ਕੇ ਦਊਗੀ, ਠੀਕ ਹੈ। ਸੋ ਕਾਲ ਵਾਲੀ ਸਾਈਡ ਤੇ ਆਪਾਂ ਦੇਖਣਾ ਹੈ, ਆਹ ਦੇਖੋ O I data ਹੈ ਤੇ ਆਹ ਦੇਖੋ ਚੇਂਜ ਇਨ O I ਹੈ, ਤੇ ਇੱਧਰ ਦੇਖੋ ਪੁੱਟ ਵਾਲੇ ਦੇ ਵਿੱਚ ਚੇਂਜ ਇਨ O I ਤੇ ਆਹ O I, ਇਹ ਕਲੀਅਰ ਹੋ ਗਿਆ। ਹੁਣ ਦੇਖੋ nifty ਆ ਪੰਜੀ ਚਾਰ ਸੌ ਬਾਨਵੇਂ ਤੇ, ਹੁਣ ਆਪਾਂ ਦੇਖਣਾ ਆ ਪੰਜੀ ਪੰਜ ਸੌ ਦੇ ਲਾਗੇ ਬੰਨੇ ਸਭ ਤੋਂ ਵੱਡੀ ਮਾਤਰਾ ਦੇ ਵਿੱਚ, ਪੰਜੀ ਪੰਜ ਸੌ ਤੋਂ ਉੱਤੇ ਉੱਤੇ ਪੰਜੀ ਪੰਜ ਸੌ ਪੰਜਾਹ, ਪੰਜੀ ਛੇ ਸੌ ਜਾਂ ਫਿਰ ਪੰਜੀ ਛੇ ਸੌ ਪੰਜਾਹ, ਪੰਜੀ ਸੱਤ ਸੌ। ਸੋ ਵੱਡੀ ਮਾਤਰਾ ਦੇ ਵਿੱਚ ਕਿੱਥੇ ਲੋਕ ਬੈਠੇ ਹੋਏ ਆ। ਹੁਣ ਦੇਖੋ ਇੱਥੇ ਆਪਾਂ ਦੇਖਿਆ ਕਿ ਪੰਜੀ ਸੱਤ ਸੌ ਤੇ ਇੱਕ ਲੱਖ ਇਕਤਾਲੀ ਹਜ਼ਾਰ ਸਭ ਤੋਂ ਵੱਡੀ ਰਕਮ ਪੰਜੀ ਸੱਤ ਸੌ ਤੇ ਆ। ਸੋ ਇਸ ਕਰਕੇ ਦੇਖੋ ਪੰਜੀ ਸੱਤ ਸੌ ਕੀ ਬਣ ਗਿਆ ਆਪਣਾ ਰੈਜ਼ਿਸਟੈਂਸ। ਇੱਥੋਂ ਮਾਰਕੀਟ ਥੱਲੇ ਜਾ ਸਕਦੀ ਆ, ਇੱਥੋਂ ਉੱਤੇ ਜਾਣ ਦੇ ਜਿਹੜੇ ਚਾਂਸ ਉਹ ਘੱਟ ਆ, ਕਿਉਂਕਿ ਇੱਥੇ ਦੇਖੋ ਇੱਕ ਲੱਖ ਇਕਤਾਲੀ ਹਜ਼ਾਰ ਦੋ ਸੌ ਛੱਤੀ ਕੁਆਂਟਿਟੀ ਦੇ ਵਿੱਚ ਕਾਲ ਸੈੱਲ ਕੀਤਾ ਗਿਆ। ਹੁਣ ਇਹਦੇ ਵਿੱਚ ਜੇ ਆਪਾਂ ਦੇਖੀਏ ਚੇਂਜ ਇਨ O I, ਸੋ ਇਹਦੇ ਵਿੱਚ ਜੇ ਤੁਸੀਂ ਦੇਖੋਗੇ ਇੱਕੀ ਸੌ ਅਠਤਾਲੀ ਮਾਈਨਸ ਹੋਏ ਆ, ਸੋ ਇੱਕੀ ਸੌ ਅਠਤਾਲੀ ਜਿਹੜੀ ਕੁਆਂਟਿਟੀ ਮਾਈਨਸ ਹੋਈ ਆ, ਸੋ ਇਹਦੇ ਵਿੱਚ ਘਟੀ ਵੀ ਆ, ਮਤਲਬ ਜਿਹੜਾ ਆਪਣਾ ਰੈਜ਼ਿਸਟੈਂਸ ਥੋੜ੍ਹਾ ਜਿਹਾ ਵੀਕ ਵੀ ਹੋਇਆ, ਪਰ ਸਟਿਲ ਫਿਰ ਵੀ ਜੇ ਦੇਖੀ ਜਾਏ ਤੇ ਰਕਮ ਬਹੁਤ ਵੱਡੀ ਹੈ, ਇਸ ਕਰਕੇ ਇਹ ਆਪਣਾ ਮਜ਼ਬੂਤ ਹੀ ਆ। ਦੂਜੇ ਪਾਸੇ ਜੇ ਆਪਾਂ ਦੇਖਦੇ ਹਾਂ ਪੁੱਟ ਵਾਲੀ ਸਾਈਡ ਦੇ ਵਿੱਚ ਜਿੱਧਰੋਂ ਆਪਾਂ ਨੂੰ ਸਪੋਰਟ ਮਿਲਣਾ ਹੈ, ਹੁਣ ਇੱਧਰੋਂ ਦੇਖੋ ਆਪਾਂ ਦੇਖਾਂਗੇ ਪੰਜੀ ਪੰਜ ਸੌ ਤੋਂ ਥੱਲੇ ਥੱਲੇ ਕਿਹੜੀ ਮਤਲਬ ਵੱਡੀ ਰਕਮ ਆ। ਸੋ ਪੰਜੀ ਪੰਜ ਸੌ ਤੋਂ ਥੱਲੇ ਜੇ ਆਪਾਂ O I ਦੇ ਵਿੱਚ ਦੇਖਦੇ ਹਾਂ, ਸੋ O I ਦੇ ਵਿੱਚ ਆਪਾਂ ਨੂੰ ਜਿਹੜੀ ਚੀਜ਼ ਨਜ਼ਰ ਆਉਂਦੀ ਸਭ ਤੋਂ ਵੱਡੀ ਰਕਮ ਉਹ ਆ ਹੈ ਜਿਹੜੀ ਇੱਕ ਲੱਖ ਉਣਾਹਠ ਹਜ਼ਾਰ ਇੱਕ ਸੌ ਪੰਦਰਾਂ, ਇਹ ਆ ਪੰਜੀ ਤਿੰਨ ਸੌ 'ਤੇ। ਸੋ ਪੰਜੀ ਤਿੰਨ ਸੌ ਆਪਣੇ ਵਾਸਤੇ ਇੱਕ ਸਪੋਰਟ ਬਣ ਗਿਆ। ਇੱਥੇ ਦੇਖੋ ਸਭ ਤੋਂ ਜ਼ਿਆਦਾ ਪੁੱਟ ਸੈੱਲ ਕੀਤਾ ਗਿਆ ਵੱਡੀ ਕੁਆਂਟਿਟੀ ਦੇ ਵਿੱਚ, ਸੋ ਇੱਥੋਂ ਮਾਰਕੀਟ ਦੇ ਉੱਤੇ ਜਾਣ ਦੇ ਜਿਹੜੇ ਚਾਂਸ ਉਹ ਜ਼ਿਆਦਾ ਹੈ, ਥੱਲੇ ਆਉਣ ਦੇ ਜਿਹੜੇ ਚਾਂਸ ਉਹ ਘੱਟ ਹੈ, ਉੱਤੇ ਜਾਣ ਦੇ ਜਿਹੜੇ ਚਾਂਸ ਉਹ ਜ਼ਿਆਦਾ ਹੈ। ਇੱਥੋਂ ਹੀ ਆਪਾਂ ਨੂੰ ਪਤਾ ਲੱਗ ਗਿਆ। ਸੋ ਆਪਾਂ ਨੂੰ ਸਪੋਰਟ ਵੀ ਮਿਲ ਗਿਆ, ਰੈਜ਼ਿਸਟੈਂਸ ਵੀ ਮਿਲ ਗਿਆ। ਇੱਧਰ ਦੇਖੋ ਆਪਾਂ ਨੂੰ ਮਿਲ ਗਿਆ ਪੰਜੀ ਸੱਤ ਸੌ, ਇੱਧਰ ਆਪਾਂ ਨੂੰ ਮਿਲ ਗਿਆ ਪੰਜੀ ਤਿੰਨ ਸੌ। ਹੁਣ ਦੇਖੋ ਇੱਥੇ ਗੱਲ ਖਤਮ ਨਹੀਂ ਹੋਈ, ਕਿਉਂਕਿ ਦੇਖੋ ਇਹਨੇ ਜਿਹੜੇ ਨੰਬਰ ਆਪਾਂ ਨੂੰ ਦਿੱਤੇ ਆ ਤਿੰਨ ਸੌ ਅਤੇ ਸੱਤ ਸੌ, ਹੁਣ ਆਪਾਂ ਵੀ ਜਾਣਦੇ ਹਾਂ ਜਿਹੜੇ ਦੇਖੋ Trading ਕਰਦੇ ਸਾਰਿਆਂ ਨੂੰ ਪਤਾ ਹੈ ਕਿ ਐਗਜ਼ੈਕਟ ਤਿੰਨ ਸੌ ਦੇ ਉੱਤੇ ਜਾ ਕੇ ਮਾਰਕੀਟ ਨੇ ਨਹੀਂ ਰੁਕਣਾ, ਐਗਜ਼ੈਕਟ ਸੱਤ ਸੌ ਦੇ ਉੱਤੇ ਜਾ ਕੇ ਮਾਰਕੀਟ ਨੇ ਨਹੀਂ ਰੁਕਣਾ, ਠੀਕ ਹੈ। ਸੋ ਤੁਹਾਨੂੰ ਉੱਥੋਂ ਦੇਖੋ ਇੱਕ ਪਤਾ ਲੱਗ ਗਿਆ ਕਿ ਪੰਜੀ ਤਿੰਨ ਸੌ 'ਤੇ ਸਭ ਤੋਂ ਜ਼ਿਆਦਾ ਅਤੇ ਪੰਜੀ ਸੱਤ ਸੌ 'ਤੇ ਸਭ ਤੋਂ ਜ਼ਿਆਦਾ ਹੈ। ਉਹਦੇ ਨਾਲ ਨਾਲ ਦੇਖੋ ਚਾਰਟ ਦੇ ਬਾਰੇ ਵੀ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ ਕਿ ਚਾਰਟ ਦੇ ਅਕੋਰਡਿੰਗ ਕਿੱਥੇ ਮਜ਼ਬੂਤ ਸਪੋਰਟ ਬਣਦਾ, ਚਾਰਟ ਦੇ ਅਕੋਰਡਿੰਗ ਕਿੱਥੇ ਮਜ਼ਬੂਤ ਰੈਜ਼ਿਸਟੈਂਸ ਬਣਦਾ, ਕੇਵਲ ਉਹਦੇ ਨਾਲ ਗੱਲ ਨਹੀਂ ਬਣਨੀ। ਹੁਣ ਦੇਖੋ ਜਿਵੇਂ ਉਹ ਦੱਸਣ ਡਿਆ ਆਪਾਂ ਨੂੰ ਕਿ ਪੰਜੀ ਤਿੰਨ ਸੌ 'ਤੇ ਸਭ ਤੋਂ ਜ਼ਿਆਦਾ, ਸੋ ਪੰਜੀ ਤਿੰਨ ਸੌ ਵਾਲਾ ਕਿਹੜਾ ਆਪਣਾ ਹੋ ਗਿਆ ਪੰਜੀ ਤਿੰਨ ਸੌ ਇਕੱਤੀ ਆਹ ਜਿਹੜਾ, ਇੱਥੋਂ, ਕਿਉਂਕਿ ਦੇਖੋ ਇੱਕ ਵਾਰ ਮਾਰਕੀਟ ਉੱਤੇ ਜਾ ਚੁੱਕੀ ਹੈ, ਵੱਡਾ ਮੂਵ ਆ ਚੁੱਕਾ, ਇਸ ਕਰਕੇ ਪੰਜੀ ਤਿੰਨ ਸੌ ਇਕੱਤੀ ਸਭ ਤੋਂ ਮਜ਼ਬੂਤ ਆਪਾਂ ਨੂੰ ਸਪੋਰਟ ਸਪੋਰਟ ਮਿਲ ਗਿਆ। ਤੇ ਦੂਜਾ ਦੇਖੋ ਦੱਸਣ ਡਿਆ ਆਪਾਂ ਨੂੰ ਪੰਜੀ ਸੱਤ ਸੌ। ਹੁਣ ਪੰਜੀ ਸੱਤ ਸੌ ਆਪਣੇ ਵਾਸਤੇ ਕਿਹੜਾ? ਦੇਖੋ ਇੱਥੋਂ ਮਾਰਕੀਟ ਨੇ ਡਿੱਗਣਾ ਸ਼ੁਰੂ ਕੀਤਾ ਹੈ। ਸੋ ਮਾਰਕੀਟ ਦੇ ਵਿੱਚ ਜਿਹੜਾ ਵੱਡਾ ਫਾਲ ਆਇਆ ਇੱਥੋਂ ਆਇਆ। ਸੋ ਇਸ ਕਰਕੇ ਦੇਖੋ ਪੰਜੀ ਛੇ ਸੌ ਉਨਾਸੀ ਜਿਹੜਾ ਇਹ ਆਪਣੇ ਵਾਸਤੇ ਪੰਜੀ ਸੱਤ ਸੌ ਆ ਸਭ ਤੋਂ ਮਜ਼ਬੂਤ ਰੈਜ਼ਿਸਟੈਂਸ। ਸੋ ਆਹ ਦੇਖੋ ਆਪਣਾ ਰੈਜ਼ਿਸਟੈਂਸ, ਆਪਣਾ ਸਪੋਰਟ, ਠੀਕ ਹੈ। ਕੇਵਲ Option Chain ਦੇ ਨਾਲ ਆਪਾਂ ਨੂੰ ਕਲੀਅਰ ਸਪੋਰਟ ਤੇ ਕਲੀਅਰ ਰੈਜ਼ਿਸਟੈਂਸ ਨਹੀਂ ਮਿਲਣਾ, ਉਹਦੇ ਨਾਲ ਨਾਲ ਆਪਾਂ ਨੂੰ ਚਾਰਟ ਦੇ ਵਿੱਚ ਵੀ ਥੋੜ੍ਹੀ ਜਿਹੀ ਨੌਲੇਜ ਹੋਣੀ ਚਾਹੀਦੀ ਹੈ। ਸੋ ਉਮੀਦ ਹੈ ਤੁਹਾਨੂੰ Option Chain ਬਾਰੇ ਪਤਾ ਲੱਗ ਗਿਆ ਕਿ ਕਿਵੇਂ ਇਹਦੇ ਨਾਲ ਆਪਾਂ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਆਇਡੈਂਟੀਫਾਈ ਕਰ ਸਕਦੇ ਹਾਂ ਚਾਰਟ ਦੇ ਵਿੱਚ। ਹੁਣ ਅਗਲੀ ਵੀਡੀਓ ਜਿਹੜੀ ਦੇਖੋ ਆਊਗੀ, ਉਹਦੇ ਵਿੱਚ ਆਪਾਂ ਕਲੀਅਰਲੀ ਤੁਹਾਨੂੰ ਦੱਸਾਂਗੇ ਕਿ ਮੈਂ Option Chain ਕਿਉਂ ਨਹੀਂ ਇਸਤੇਮਾਲ ਕਰਦਾ। ਸੋ ਉਹ ਜਿਹੜੀ ਵੀਡੀਓ ਆਊਗੀ ਸ਼ਨੀਵਾਰ ਨੂੰ। ਤੇ ਬਾਕੀ ਦੇਖੋ ਇਸ ਵੀਡੀਓ ਬਾਰੇ ਜੇ ਫਿਰ ਵੀ ਦੇਖੋ ਕੋਈ ਤੁਹਾਨੂੰ ਡਾਊਟ, ਕੋਈ ਸ਼ੱਕ ਰਹਿ ਗਿਆ ਹੋਵੇ, ਕੋਈ ਸਵਾਲ ਰਹਿ ਗਿਆ ਹੋਵੇ, ਕਮੈਂਟ ਸੈਕਸ਼ਨ ਤੁਹਾਡੇ ਵਾਸਤੇ ਖੁੱਲ੍ਹਾ ਹੈ, ਉਹਦੇ ਵਿੱਚ ਤੁਸੀਂ ਆਪਣੇ ਸਵਾਲ ਕਰ ਸਕਦੇ ਜੋ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।